ਅੱਜ ਇਹਦੇ ਚ ਇਨਵੋਲਵ ਹੋਏ ਆ, ਪਹਿਲਾਂ ਤਾਂ ਕੋਈ ਗੱਲ ਸਾਥ ਅਸੀਂ ਸੁਣੀ ਨਹੀਂ ਕਿਤੇ, ਬਾਹਰ ਕਰਦਾ ਉਹ ਚੋਰੀ ਛੁਪੇ ਤਾਂ ਉਹਦਾ ਕੋਈ ਆਪ ਸਾਡੇ ਕੋਲ ਤਾਂ ਕੋਈ ਏਡਾ ਉਹ ਹੈ ਨਹੀਂ ਜਿਹਨੂੰ ਪਰਮਿਸ਼ਨ। ਮੈਂ ਇਹਨਾਂ ਨੂੰ ਮੁਲਾਜ਼ਮਾਂ ਨੂੰ ਪਤਾ ਸੀ ਬਾਹਰ ਅੰਦਰ ਕਰਦਾ ਪਿੰਡ ਦਾ, ਇਹਦੇ ਇੱਥੇ ਸਾਡੇ ਲੱਗਿਆ ਨਹੀਂ ਕੋਈ ਇਹਦਾ।
ਪਿੰਡ 'ਚ
ਪਹਿਲਾਂ ਗੇਟ ਖੋਲ੍ਹਣ ਦੀ ਕੋਸ਼ਿਸ਼ ਨਹੀਂ ਕੀਤੀ, ਪਹਿਲਾਂ ਕਾਫੀ ਟਾਈਮ ਮਤਲਬ ਜੱਦੋ ਜਹਿਦ ਵੀ ਕਰਦੇ ਰਹੇ।
ਉਹ ਘਰ ਨਹੀਂ ਸੀਗੇ ਜੀ, ਘਰ ਛੱਡ ਕੇ ਚਲੇ ਗਏ, ਲੋਕ ਲਾ ਕੇ ਚਲੇ ਗਏ, ਥੋੜ੍ਹਾ ਜਿਹਾ ਟਾਈਮ ਰੁਕ ਗਏ ਸੀ। ਮੁਲਾਜ਼ਮ ਵੀ ਬਾਹਰ ਸਾਈਡ 'ਤੇ ਬਾਅਦ 'ਚ ਆਏ ਨੇ, ਉਹਨਾਂ ਨੂੰ ਪਤਾ ਲੱਗ ਗਿਆ ਸਾਈਡ 'ਤੇ ਹੋ ਗਿਆ ਬੰਦਾ। ਇਹ ਬਾਹਰਲਾ ਗੇਟ ਬੰਦ ਸੀਗਾ ਨਾ, ਅਗਰ ਛੇਤੀ ਮੁਲਾਜ਼ਮ ਕਹਿੰਦਾ ਵੀ ਅਸੀਂ ਗੇਟ ਨਾ ਟੱਪੀਏ।
ਫਿਰ ਇਹ ਭੱਜ ਗਿਆ ਜੀ ਮੁੰਡਾ?
ਭੱਜ ਗਏ ਜੀ।
ਕੀ ਨਾਮ ਆ ਜੀ ਉਹਦਾ?
ਗੁਰਸੇਵਕ ਸਿੰਘ ਜੀ।
ਨਸ਼ੇ ਦੇ ਖਿਲਾਫ ਸਰਕਾਰ ਨੇ ਮੁਹਿੰਮ ਚਲਾਈ ਹੈ, ਜਿਵੇਂ ਪਿੰਡਾਂ ਦੇ ਸਰਪੰਚਾਂ ਨੂੰ ਕਿਹਾ ਹੋਇਆ ਸੀਗਾ ਵੀ ਕੋਈ ਕਰਦਾ ਤਾਂ ਦੱਸਿਆ ਜਾਵੇ, ਕੋਈ ਪਹਿਲਾਂ ਇਤਲਾਹ ਦਿੱਤੀ ਗਈ ਸੀ?
ਬਹੁਤ ਵਾਰੀ ਇਤਲਾਹ ਦਿੱਤੀ ਹੈ, ਦੋ ਤਿੰਨ ਵਾਰੀ ਸਪੀਕਰ 'ਚ ਵੀ ਬੁਲਾਇਆ ਗਿਆ। ਜਿੱਦਣ ਜਿੱਦਣ ਸਾਨੂੰ ਨੋ ਪਰਮਿਸ਼ਨ ਆਉਂਦੀ ਮਹਿਕਮੇ ਤੋਂ, ਜਿਵੇਂ ਪੁਲਿਸ department ਤੋਂ ਜਾਂ ਸਾਨੂੰ ਹੋਰ ਵੀ Excise ਵਾਲੇ ਕਹਿੰਦੇ, ਤੇ ਅਸੀਂ ਉਹਨਾਂ ਮੁਤਾਬਕ ਸਪੀਕਰ 'ਚ ਵੀ ਬੁਲਾਉਂਦੇ ਅਤੇ ਪਿੰਡ 'ਚ ਇਕੱਠ ਕਰਕੇ ਵੀ ਕਹਿੰਦੇ ਰਹੇ ਹਾਂ ਵੀ ਤੁਸੀਂ ਨਸ਼ੇ ਦੇ ਵਿੱਚ ਇਨਵੋਲਵ ਹੋਵੋਗੇ, ਸਾਡੀ ਕੋਈ ਭਾਗੀਦਾਰੀ ਨਹੀਂ ਹੋਣੀ ਇਸ ਵਿੱਚ।
ਪਹਿਲਾਂ ਵੀ ਕੋਈ ਪਰਚੇ ਦਰਜ ਹੈ, ਪਤਾ ਲੱਗਿਆ ਕੋਈ?
ਇਹਦੇ 'ਤੇ ਨਹੀਂ ਕੋਈ ਪਰਚਾ ਦਰਜ ਨਹੀਂ ਹੈਗਾ, ਇਹਦੇ 'ਤੇ ਕੋਈ ਹੋਰ ਕੋਈ ਕਿਸੇ ਐਕਟ 'ਚ ਕੋਈ ਪਰਚਾ ਦਰਜ ਹੋਵੇ ਉਹਦਾ ਅਸੀਂ ਇਨਵੋਲਵ ਨਹੀਂ ਹੈਗੇ ਇਹਦੇ 'ਚ।
ਇਹ ਵਿਆਹਿਆ ਹੋਇਆ ਸੀਗਾ?
ਵਿਆਹ ਹੈ ਜੀ।
ਬੱਚੇ ਕਿੰਨੇ?
ਇੱਕ ਬੱਚਾ ਜੀ, ਬੇਟਾ ਹੈ।
ਨਹੀਂ, ਖੇਤੀ ਵੀ ਕਰਦਾ, ਫਿਰ ਇਹ ਕੰਮ ਕਰਨ ਦੀ ਕੀ ਲੋੜ ਪੈ ਗਈ ਜਦੋਂ ਖੇਤੀ ਇਹ ਕਰ ਰਿਹਾ, ਸਾਰੀ ਜ਼ਮੀਨ ਹੈਗੀ ਆ?
ਦੇਖੋ ਜੀ, ਇਹ ਤਾਂ ਹੁਣ ਜੇ ਉਹ ਬੰਦਾ ਮੌਕੇ 'ਤੇ ਮੌਜੂਦ ਹੋ, ਉਹ ਆਪਣੀ ਦੱਸ ਸਕਦਾ ਮੈਨੂੰ ਕੀ ਜ਼ਰੂਰਤ ਹੈ, ਮੇਰੀਆਂ ਨਹੀਂ ਜ਼ਰੂਰਤਾਂ ਪੂਰੀਆਂ ਹੁੰਦੀਆਂ, ਮੈਂ ਕਿਉਂ ਕਰ ਰਿਹਾ? ਠੀਕ ਹੈ ਕਿ ਨਹੀਂ? ਅਸੀਂ ਸਾਡੇ ਨਾਲ ਤਾਂ ਕੋਈ ਜਾਣਕਾਰੀ ਉਹਨੇ ਸਾਂਝੀ ਨਹੀਂ ਕੀਤੀ ਵੀ ਮੈਂ ਆਹ ਕੰਮ ਕਰਨਾ, ਵੀ ਸਾਡੀ ਹੈਲਪ ਰੱਖਿਓ ਜਾਂ ਸਾਨੂੰ ਸਾਡੀ ਸਪੋਰਟ ਰੱਖਿਓ।
ਇਹ ਪਿਛਲੇ ਲੰਬੇ ਸਮੇਂ ਤੋਂ ਕੰਮ ਕਰ ਰਿਹਾ ਸੀ। ਇਹਦੇ ਪਿੱਛੇ Excise department ਲੱਗਿਆ ਹੋਇਆ ਸੀਗਾ, ਜਿਹੜਾ ਅੱਜ Excise department ਦੇ ਹੈੱਡ ਸੀਗੇ AETC Inderjit Singh Nagpal ਅਤੇ ਉਹਨਾਂ ਦੀ ਟੀਮ ਚਰਨਜੀਤ ਕੌਰ ਮੈਡਮ ਅਤੇ ਸਤਿੰਦਰ ਖੱਟੜਾ ਅਤੇ ਰੋਹਿਤ ਗਰਗ ਜੀ ETO, ਇਹਨਾਂ ਨੇ ਸਮੇਤ ਪੁਲਿਸ ਪਾਰਟੀ ਥਾਣੇ ASI ਜੈ ਪ੍ਰਕਾਸ਼ ਅਤੇ ਹੋਰ ਪੁਲਿਸ ਪਾਰਟੀ ਦੇ Raid ਮਾਰੀ, ਮੁਖਬਰੀ 'ਤੇ ਪਰਚਾ ਦੇ ਕੇ ਜੋ ਦਾਰਾ ਸਿੰਘ ਸਨ ਗੁਰਸੇਵਕ ਸਿੰਘ ਸਨ of Dara Singh ਵਾਸੀ ਅਗੇਤੀ ਦੇ ਘਰੋਂ ਅੱਜ 522 ਬੋਤਲਾਂ ਦਾਰੂ ਮਿਲੀ ਹੈ, ਜਿਹਦੇ ਵਿੱਚੋਂ 84 ਬੋਤਲਾਂ ਜਿਹੜੀਆਂ ਹੈਗੀਆਂ ਨੇ ਦੇਸੀ ਦੀਆਂ ਨੇ ਅਤੇ ਬਾਕੀ ਫਸਟ ਚੋਇਸ ਹੈ।
ਪਹਿਲਾਂ ਵੀ ਕੋਈ ਪਰਚਾ ਕੋਈ ਹੈ ਤੇ NDPS act ਦੇ ਤਹਿਤ?
ਨਹੀਂ, ਪਹਿਲਾਂ ਨਹੀਂ ਹੈਗਾ, ਬਟ ਇਹਦੇ 'ਤੇ ਜੋ Excise department ਨੂੰ ਸੀ ਵੀ ਇਹ ਲੰਬੇ ਸਿਰੇ ਤੋਂ ਕਰ ਰਿਹਾ, ਅਤੇ ਇਸ ਕਰਕੇ ਇਹ 'ਤੇ ਅੱਜ ਰਾਤ ਨੂੰ Raid ਕਰਕੇ ਅਤੇ ਸਵੇਰੇ ਹੀ ਇਹ ਤੋਂ ਬਰਾਮਦ ਕਰ ਲਈ ਹੈ।
ਇਨਵੋਲਵਮੈਂਟ ਕਿਸੇ ਹੋਰ ਦੀ ਲੱਗਿਆ?
ਉਹ ਇਨਵੈਸਟੀਗੇਸ਼ਨ 'ਚ ਅੱਗੇ ਅਸੀਂ ਚੱਲਾਂਗੇ, ਜਿਹਦੀ ਹੋਈ ਅਸੀਂ ਜਿੱਥੋਂ ਵੀ ਸੇਲ ਹੋਈ ਹੈ, ਜਿਹੜੇ ਜਿੱਥੋਂ ਵੀ ਹੋਈ ਹੈ, ਉਹ ਅਸੀਂ ਉਹ ਸਾਰੇ ਵਿੱਚ ਰੱਖਾਂਗੇ।
ਕੀ ਕੀ ਜ਼ਬਤ ਕੀਤੀ?
ਬਰਾਮਦਗੀ ਕੀ ਕੀ ਕੀਤਾ ਉਸ ਮੌਕੇ ਤੋਂ?
ਮੌਕੇ ਤੋਂ ਦਾਰੂ ਕੀਤੀ ਹੈ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ, 284 ਬੋਤਲਾਂ।
ਉਸ ਤੋਂ ਬਾਅਦ ਨੋਵਾ ਕਾਰ ਅਤੇ ਮੋਟਰਸਾਈਕਲ।
ਕੋਈ ਵਹੀਕਲ ਵੀ ਹੈ ਜਿਹੜੇ?
ਹਾਂ, ਇਨੋਵਾ ਕਾਰ ਹੈ ਜੀ, ਇਨੋਵਾ ਕਾਰ ਹੈ, ਚੰਡੀਗੜ੍ਹ ਦਾ ਨੰਬਰ ਆ ਉਹਦਾ, CH 03Y 8209।
ਪਰ ਕੁਛ ਲੱਗਿਆ ਵੀ ਅੰਬਾਲੇ ਸਾਈਡ ਤੋਂ ਜਾਂ ਚੰਡੀਗੜ੍ਹੋਂ ਕਿੱਥੋਂ ਲਿਆ ਕੇ ਵੇਚਦਾ ਸੀ?
ਉਹ ਅਸੀਂ ਇਨਵੈਸਟੀਗੇਸ਼ਨ 'ਚ ਅਸੀਂ ਰੁਕਾ ਦੇ ਕੇ ਹੁਣ ਅਸੀਂ ਅੱਗੇ ਇਨਵੈਸਟੀਗੇਸ਼ਨ ਬਰਾਮਦਗੀ ਕਰ ਲਈ ਹੈ। ਅਸੀਂ ਹੁਣ ਅੱਗੇ ਚੱਲਾਂਗੇ, ਜਿੱਥੋਂ ਵੀ ਆਈ ਹੈ ਅਸੀਂ ਸਾਰਾ।
ਦੋਸ਼ੀ ਮੌਕੇ 'ਤੇ ਫੜਿਆ ਗਿਆ ਜਾਂ ਕੋਈ?
ਨਹੀਂ, ਦੋਸ਼ੀ ਉਹਦੀ ਵਾਈਫ ਵੀ ਵਿੱਚ ਇਨਵੋਲਵ ਹੈ ਅਤੇ ਉਹ ਭੱਜ ਗਏ ਨੇ, ਅਸੀਂ ਉਹਨਾਂ 'ਤੇ ਵੀ Raid ਕਰ ਰਹੇ ਹਾਂ।